ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਦਿਨ ਹੈਗਾ ਸੋਮਵਾਰ ਦਾ, ਟਾਈਮ ਹੋ ਗਿਆ ਦੁਪਹਿਰ ਦਾ ਸਵਾ ਇੱਕ ਹੋ ਗਿਆ। ਬਸ ਆਪਾਂ ਕੰਮ ਸਾਰੇ ਨਿਬੇੜ ਲਏ ਸੀਗੇ, ਘੰਟਾ ਮੈਨੂੰ ਪਈ ਨੂੰ ਹੋ ਗਿਆ। ਫਿਰ ਮੈਂ ਕਿਹਾ ਬਲੌਗ ਵੀ ਨਹੀਂ ਅੱਜ ਬਣਾਇਆ ਹੈਗਾ ਬਿਜਲੀ ਨਾ। ਹੁਣ ਮੇਰਾ ਇੱਕ ਦਿਨ ਬਲੌਗ ਆਉਂਦਾ ਨਹੀਂ ਹੈਗਾ, ਗੈਪ ਪੈ ਜਾਂਦਾ ਗਾ, ਬਸ ਕੋਈ ਬਣਾਇਆ ਹੀ ਨਹੀਂ ਜਾਂਦਾ, ਐ ਹੋ ਜਾਂਦਾ ਵੀ ਕਾਹਦਾ ਬਣਾਈਏ। ਹੁਣ ਮੈਂ ਸੋਚਿਆ ਵੀ ਅੱਜ ਕੋਈ ਨਾ ਕੋਈ ਤਾਂ ਬਣਾਵਾਂਗੇ, ਫਿਰ ਗੈਪ ਪੈ ਜੂਗਾ, ਦੂਸਰੇ ਦਿਨ ਪਾਉਣਾ ਹੁੰਦਾ ਫਿਰ ਫਿਰ ਇੱਕ ਦਿਨ 'ਚ ਦੋ ਬਣਾਉਣੇ ਬਹੁਤ ਔਖੇ ਨੇਗੇ।
ਦੇਖੀ ਕਿੰਨੀ ਮਿੱਟੀ।
ਹੋਰ ਮਿੱਟੀ ਤੋਂ ਕੱਲ੍ਹ ਨਹੀਂ ਤੂੰ ਕਹਿੰਦਾ ਸੀ ਮਿੱਟੀ ਨਿਕਲੀ ਜਾਂਦੀ ਹੈ।
ਹੂੰ, ਵਿੱਚ ਪਾਈ ਪਈ ਐ।
ਹੂੰ ਆਹ ਦੇਖੋ ਜੀ, ਸਾਡੇ ਮੰਜਾ ਸੀਗਾ ਪੁਰਾਣਾ ਹਰ ਟਾਈਮ ਡਾਹੁਣ ਵਾਲਾ। ਉਹ ਤਾਂ ਪਹਿਲਾਂ ਵੀ ਦੇਖੀ ਆਪਾਂ ਮਿੱਟੀ ਨਿਕਲਦੀ ਹੁੰਦੀ ਸੀ ਇਹਨਾਂ 'ਚ, ਹਰ ਟਾਈਮ ਡਾਉਣੀ ਹੁੰਦੀ ਸੀ।
ਪਾਵੇ ਚ ਵਿੱਚ ਥੁੰਨ ਗਿਆ।
ਮੈਂ ਹੌਲਾ ਗਾ ਮੰਜਾ ਇਹ, ਤੇ ਇਹਦਾ ਪਾਵਾ ਟੁੱਟ ਗਿਆ ਕੱਲ੍ਹ। ਹਾਂ, ਮੂਸੀ ਜੀ ਜਾਂਦਾ ਸੀ। ਮੈਂ ਕਿਹਾ ਇੱਕ ਪਾਸੇ ਬੈਠੀ ਤਾਂ ਮੰਜਾ ਕਿਉਂ ਝੁਕੀ ਜਾਂਦਾ ਹੇਠਾਂ ਨੂੰ, ਤੇ ਜਦੋਂ ਦੇਖਿਆ ਤਾਂ ਮਿੱਟੀ ਨਿਕਲੀ ਐ। ਆਹ ਸੀਗਾ ਦੇਖੋ, ਇਹਦੇ ਵਿੱਚ ਮਿੱਟੀ ਨਿਕਲੀ ਐ, ਲੈ ਥੋਥਾ ਹੋ ਕੇ ਨਾ ਮਿੱਟੀ ਨਾਲ ਜਰ ਲੱਗ ਲੱਗ ਕੇ ਟੁੱਟ ਗਿਆ।
ਭਰਿਆ ਫਰਕ ਭਰਿਆ ਹੋਇਆ ਦੀ ਮਿੱਟੀ ਦਾ, ਇਹਦਾ ਗਲ ਗਿਆ।
ਹੂੰ ਉਹ ਜਿਹੜੇ ਉਹ ਪੈਰਾਂ ਕੰਨੀ ਦੋਨੇ ਪਾਵੇ, ਉਹਨਾਂ 'ਚ ਵੀ ਪਹਿਲਾਂ ਸਾਡੇ ਨਾ ਬਾਹਾਂ ਜਿਹਾ ਕਹੀ ਦਾ ਪਤਾ ਨਹੀਂ ਕਹਾੜੀ ਦਾ ਕਾਹਦਾ, ਉਹੀ ਪਾਏ ਹੋਏ ਨੇਗੇ ਪਹਿਲਾਂ ਪਹਿਲਾਂ ਵੀ ਇਹ ਪਾਵੇ ਥੋਥੇ ਹੋ ਗਏ ਸੀਗੇ। ਹੇਠ ਪੈ ਗਿਆ ਸੀ ਬਸ ਥੋੜ੍ਹਾ ਜਿਹਾ ਪਾਵਾ ਵੱਢਣਾ ਸੀ ਲੋਹਾ ਵੱਢਣੀ ਨਾਲ
ਬਸ ਇਹਦਾ ਨਾਲ ਹੀ ਪਏ ਨੇ ਇਹਦੇ ਨਾਲ।
ਵੱਜਿਆ ਕਰੂ ਇਹ। ਮੈਂ ਜੇ ਮੰਜੇ ਦੇ ਨਾਲ ਕਈ ਵਾਰ ਪੈਰ ਪੂਰ ਲੱਗ ਜੇ, ਪੱਤੀਆਂ ਖੜੀਆਂ ਨੇ ਉੱਤੇ ਜਮੀ।
ਓਏ ਆ ਠੋਕੂ ਨਾਲ
ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਲਾ ਇੱਥੋਂ। ਆਹ ਆਹ ਚੀਜ਼ ਆ ਦੇ ਹੈ ਹੈ ਕਿੰਨੀ ਤਿੱਖੀਆਂ ਤਾਂ
ਪਿਆ ਠੋਕਦਾ ਪਹਿਲਾਂ ਕਿਹੜਾ ਬਾਖ ਦਾ ਇੱਕੋ ਜਿਹਾ ਕਰਦੀ।
ਕਿਸੇ ਤੇ ਹੋਰ ਮਾਰੇਗਾ, ਪਹਿਲਾਂ ਆਪ ਖਾਈ ਫਿਰਦਾ ਪੈਰ ਤੇ ਸੱਟ। ਜਦੋਂ ਮੰਜਾ ਡਾਹ ਲਿਆ, ਉਹ ਲੱਕੜ ਜੀ ਵਿੱਚ ਹੀ ਵੜ ਗਈ। ਅਸੀਂ ਤਾਂ ਦੋਨੇ ਹੱਸੀਏ, ਮੈਂ ਕਿਹਾ ਕੀ ਹੋ ਗਿਆ, ਵਿੱਚ ਹੀ ਵੜ ਗਈ ਲੱਕੜ ਜੀ। ਹੁਣ ਇਹ ਨਿਕਲਣੀ ਵੀ ਨਹੀਂ ਵਿੱਚੋਂ।
ਇਹੀ ਇਹੀ ਕੁਛ ਕਰੀ ਜਾਂਦੇ ਨੇ ਨਾ ਵਿਹਲੇ ਆਏ ਨਹੀਂ ਮੇਰਾ ਟਾਈਮ
ਐਂ ਕਰ ਇਹਨੂੰ ਲੋਹਾ ਵੱਢਣੀ ਨਾ ਵੱਢ ਲੈ, ਪਾਵੇ ਨੂੰ ਥੋੜਾ ਜਿਹਾ ਹੋਰ ਕਿੱਡਾ ਤਾਂ ਉਹ ਪਿਆ ਆਪਣੇ ਕੋਲੇ ਬਾਹਾਂ ਜਾ ਖਾਸਾ ਪਾ ਦੀ।
ਨਿਕਲਦਾ ਗਿਆ
ਸੰਦੀ ਹੋਰ ਹਿਸਾਬ ਦੇ ਨੇ ਖੁਰਪੀ ਨਾਲ ਲੈ। ਲੋਹਾ ਵੱਢਣੀ ਤਾਂ ਬਲੇਟ ਨਾਲ ਵੱਢਣਾ ਪਊਗਾ ਇਹ।
ਲੁੱਟਿਆ ਗਿਆ ਗਲੀ ਦਾ ਪਿਆ ਸਾਰੀ ਆਹ।
ਹੁਣ ਖਿੱਚ, ਹੁਣ ਤਾਂ ਨਿਕਲ ਜੂਗਾ ਨਾ, ਖਿੱਚਿਆ ਜਾਊ, ਨੰਗਾ ਹੋ ਗਿਆ, ਵਿੱਚ ਹੀ ਵੜ ਗਿਆ ਦੀ ਸਾਰਾ, ਖਿੱਚਣ ਨੂੰ ਵੀ ਥਾਂ ਰਿਹਾ। ਚੱਲ ਸ਼ੁਕਰ ਹੈ, ਮੈਂ ਤਾਂ ਆਖਿਆ ਹੀ ਨਿਕਲਦਾ ਹੁਣ ਨਾ ਹੋਰ ਠੋਕਣਾ, ਮੈਂ ਕਿਹਾ ਵਿੱਚ ਜੇ ਨਾ ਨਿਕਲ।
ਖਾਦਾ ਦਾ ਪਿਆ ਭੈਣ।
ਕੋਈ ਹੋਰ ਨਹੀਂ ਹੈਗਾ ਬਾਹਾਂ ਆਪਣੇ ਮੋਟਾ ਥੋੜਾ, ਜਿਵੇਂ ਉਹਨਾਂ 'ਚ ਪਹਿਲਾਂ ਮੋਟੇ ਪਾਏ ਹੋਏ ਨੇ ਥੋੜੇ ਜਿਹੇ।
ਆਹ ਮੋਟੇ ਹੀ ਆ ਆ ਲਿਆ ਮੋਟਾ ਹੀ ਹੈ।
ਇਹ ਪਤਲਾ ਕਰਕੇ ਉਹ ਹੋ ਗਿਆ, ਨਿਕਲ ਗਿਆ। ਹਾਂ, ਸਾਰਾ ਅੰਦਰ ਭੱਜ ਗਿਆ। ਹਾਂ, ਉੱਥੇ ਤੱਕ ਪਾ ਦੇ ਆ, ਇੱਥੇ ਤੱਕ, ਇੱਥੇ ਤੱਕ ਲਾ ਦੇ ਹੁਣ ਚੌਰਸ ਤੱਕ।
ਹੁਣ ਲੱਗ ਗਿਆ ਹੁਣ ਨੀਚੇ ਲੱਗ ਗਿਆ, ਇੱਥੇ ਹੀ ਲੱਗ ਗਿਆ ਫਿਰ।
ਲੱਗ ਗਿਆ ਬਸ, ਹੁਣ ਫਿਰ ਗਾਹਾਂ ਕਿੱਧਰ ਭੱਜੂਗਾ?
ਹੂੰ, ਉਹ ਤੋਂ ਠੋਕਦਾ ਨੇ ਹੋਰ ਪਰੇ ਹੋ।
ਆਹ ਤੋੜ ਦਈਏ ਨਾ।
ਮੈਨੂੰ ਆਏ ਮੰਜਾ ਹੌਲਾ ਹੈਗਾ, ਆਹ ਦੂਜੇ ਮੰਜੇ ਨਾ ਭਾਰੀ ਵਾਲੇ ਨੇਗੇ। ਵਧੀਆ ਧੁੱਪੇ ਜਿਵੇਂ ਹੁਣ ਡਾਉਣਾ, ਗਰਮੀ 'ਚ ਵੀ ਹਰ ਟਾਈਮ ਇਸੇ ਨੂੰ ਡਾਉਂਦੇ ਹੁੰਦੇ ਸੀਗੇ ਬਾਹਰ। ਇਹ ਤਾਂ ਮੈਂ ਕੋਠੇ ਤੇ ਵੀ ਲੈ ਜਾ ਚੱਕ ਇੱਕ ਵੇਲੇ, ਕੋਠੇ ਤੇ ਵੀ ਸਿਆਲ 'ਚ ਆਪਾਂ ਬੱਲੇ ਤਾਂ ਜਾਂਦੇ ਸੀਗੇ ਇੱਥੋਂ ਚੱਕ ਕੇ, ਛਾਂ ਆ ਜਾਂਦੀ ਸੀਗੀ।
ਤੇ ਸਿਆਲ ਚ ਨਾ ਸਿਆਲ ਸਿਆਲ ਚ ਨਾਲ ਤਾਂ ਸਾਰਾ ਆਹ ਹੋ ਗਿਆ, ਡੰਡਾ ਜਿਹਾ ਖਰਾਬ ਹੈ ਨਾ।
ਹੋਰ ਸਾਰਾ ਪਹਿਲਾਂ ਗਿੱਠ ਦਾ ਪਹਿਲਾਂ ਖਰਾਬ ਹੋ ਗਿਆ। ਬਸ ਹੁਣ ਗੁਟਕਾ ਤਾਂ ਇਹ ਤੇ ਚੜਦਾ ਨਹੀਂ ਤਾਂ ਖਰਾਬ ਹੋ ਗਿਆ ਨਾ।
ਪਤਾ ਨਹੀਂ ਕਰਦਾ, ਦੇਖੀਏ ਮੁੰਡਾ ਕੇ।
ਡਾਹ ਕੇ ਦੇਖ ਹੁਣ ਕਿਤੇ ਫੇਰ ਵਿੱਚ ਵੜ ਜੇ। ਪਰ ਹੁਣ ਤਾਂ ਵਿੱਚ ਕਹਾਂ ਕਿੱਧਰ ਜਾਊ, ਜਿੱਥੇ ਤੱਕ ਪੈਪ ਸੀ ਤਾਂ ਤੱਕ ਤਾਂ ਲੱਗ ਗਿਆ।
ਹੁਣ ਤਾਂ ਫਿਰ ਹਾਂ,
ਇਹ
ਹੁਣ ਤਾਂ ਸੈੱਟ ਹੈ ਹਨਾ,
ਬਹਿ ਕੇ ਦੇਖ, ਜਿਵੇਂ ਪਹਿਲਾਂ ਮੈਂ ਕਿਹਾ ਬੈਠਾ ਸੀ, ਹੁਣ ਤਾਂ ਸਹੀ ਹੈ ਬਸ।
ਲੋਟ ਹੈ ਨਾ।
ਹਾਂ ਚਲੋ ਜੀ, ਮੰਜਾ ਸਹੀ ਹੋ ਗਿਆ। ਮੈਨੂੰ ਤਾਂ ਫਿਕਰ ਲੱਗ ਗਿਆ ਸੀ ਕਿ ਹੌਲਾ ਮੰਜਾ ਸੀਗਾ, ਪਾਵਾ ਟੁੱਟ ਗਿਆ।
ਹੁਣ ਪੱਤੀਆਂ ਹੀ ਠੋਕ ਦਈਏ ਨਾ,
ਹੂੰ
ਇੰਨੀਆਂ ਤਾਂ ਹੈ ਨਹੀਂ ਪੱਤੀਆਂ ਹੈ।
ਜਦੋਂ ਕਿਤੋਂ ਨੇ ਜੋਤ ਆਇਆਗਾ ਅੱਜ, ਬਰਾਤ ਗਿਆ ਸੀ ਇੱਥੋਂ ਪਿੰਡ 'ਚ ਕਿਸੇ ਦੇ, ਹੁਣ ਆਇਆਗਾ। ਸਿਰ ਦੁਖਣ ਲੱਗ ਗਿਆ, ਉੱਥੇ ਭੱਜਿਆ ਫਿਰਿਆ ਹੋਵੇਗਾ।
ਨਾ ਵੀ ਨੱਚੇ ਵਾਲਾ
ਉਹ ਤਾਂ ਐ ਕਹਿੰਦੀ ਹੋਰ ਮਿਲ ਮੈਨੂੰ, ਦੇਖੀ ਵਿਚਾਰੀ ਨੱਚਿਆ ਸੀ
ਹੈ ਬੋਲਾ ਹੀ ਨੱਚੇ ਸੀ।
ਗਗਨ ਵੀ ਨੱਚਿਆ ਸੀ।
ਉਹ ਜਾਸ਼ਨ ਨਹੀਂ ਜਿਹੜਾ ਵਾਲਾ
ਕਿਤੇ ਸਿਰ ਤੇ ਬੂਟ ਲਾ ਕੇ ਜਰਾਬਾਂ ਪੁੱਤ ਵਿੱਚ ਹੀ ਪਾ ਦੇ ਬੂਟਾਂ ਦੇ।
ਫਿਰ
ਜਾਸ਼ਨ ਨਹੀਂ ਜਿਹੜਾ ਵਾਲਾ। ਮੈਂ ਮੈਨੂੰ ਆਈ ਸੀ ਵੀ ਮੈਂ ਕਹਾਂ ਮੈਂ ਬਹਿ ਜਾ ਕਰਾਂ, ਫਿਰ ਮੈਨੂੰ ਕੁਛ ਲਿਆ ਕਰ, ਮੈਂ ਤੇ ਨੂੰ ਮੈਂ ਬਹਿ ਜਾ ਕਰ, ਫਿਰ ਲੈ ਜਾ ਕਰੇ ਤਾਂ ਬਾਹਰ ਦਿਖਾਉਂਦਾ।
ਚਿੜੀਏ ਕਾ ਚਿੜੀਏ ਕਾ ਚਿੜੀਏ ਕਾ ਜਸਨ ਆਹ ਨਾ ਹੋ ਜੇ ਆ ਜੋ ਜਾਗਟ ਨਾ ਗਰਮੀ ਨਹੀਂ ਆਈ ਹੈ, ਜਾਗਟ ਨਾ ਗਰਮੀ ਨਹੀਂ ਆਈ।
ਆਈ ਹੁੰਦਾ, ਓਏ ਆਈ ਹੁੰਦਾ ਮੇਰੇ ਤੇਰੇ
ਮੈਂ ਤਾਂ ਸਿਰ ਦੁਖੀ ਜਾਂਦਾ ਵੀ ਤੇਰੇ
ਬਾਣੇ ਗੋਲੀਆਂ ਖਾਣਾ ਜੋ ਤਾਂ ਥੱਕ ਗਿਆ ਨਾ, ਥੱਕ ਗਿਆ। ਅਸੀਂ ਵੀ ਦਵਾਈ ਲੈਣ ਵਗ ਗਏ ਸੀ ਤੇਰੇ ਮਗਰੋਂ, ਮਾਨਸਾ ਵਗ ਗਏ ਸੀ ਅਸੀਂ ਵੀ ਦਵਾਈ ਲੈਣ।
ਹੈ
ਦੁੱਧ ਨਿਕਲ ਗਿਆ ਸੀ ਮੇਰਾ, ਦੁੱਧ ਨਿਕਲ ਗਿਆ ਅੱਜ ਤਾਂ।
ਸਾਰੀ ਰਾਤ ਕਰਕੇ
ਜਿੰਦ ਪਰੇ ਹੋਈਆਂ, ਜੋਤ ਆ ਗਿਆ, ਉਹਨੂੰ ਦੇਖਣ ਲੱਗ ਗਈ ਬਸ।
ਰਿਸ਼ਤੇਦਾਰ ਸੀ ਉਹ ਸਾਡੇ।
ਇਹ ਅੱਜ ਕਿਸੇ ਦੇ ਵਿਆਹ 'ਚ ਪੈਲਸ 'ਚ ਗਿਆ ਸੀਗਾ ਬਰਾਤ ਤੇ ਪਿੰਡ 'ਚੋਂ।
ਤੇ ਉਰੇ ਛੱਡ ਗਿਆ।
ਇਹਦੇ ਡੈਡੀ ਦੇ ਪੈਰ ਤੇ ਸੱਟ ਵੱਜੀ ਹੋਈ ਹੈਗੀ, ਤਾਂ ਕਰਕੇ ਫਿਰ ਇਹ ਵਗ ਗਿਆ।
ਬੱਚਾ ਉਹ ਸੀ ਨਾ ਰਿਸ਼ਤੇਦਾਰ ਛੱਡ ਕੇ ਗਿਆ ਚਿੜੀ ਉਹਨਾਂ ਦਾ ਹੈਗਾ ਸੀ।
ਕਿਹਦਾ
ਕਿਹੜਾ ਰਿਸ਼ਤੇਦਾਰ ਛੱਡ ਕੇ ਗਿਆ ਉਹਨਾਂ ਨੂੰ?
ਕਿੱਥੇ ਛੱਡ ਕੇ ਗਿਆ?
ਉਰੇ ਛੱਡ ਕੇ ਗਿਆ ਉਹ ਹੈਗਾ ਸੀ ਮੁੰਡਾ ਜਿਹਾ ਸੀ ਜਾਣ ਪਛਾਣ।
ਉਰੇ। ਅੱਛਾ, ਕਿਹਨੇ ਭੇਜਿਆ ਸੀ?
ਉਹ ਪਹਿਲਾਂ ਮੈਂ ਫਾਵੜੇ ਵੀ ਦੇਖਿਆ, ਪੜਦਾ ਹੁੰਦਾ ਸੀ ਮੇਰੇ ਨਾਲ।
ਤੇਰੇ ਨਾਲ ਪੜਦਾ ਹੁੰਦਾ ਸੀ?
ਮੈਂ ਉਹਦੇ ਹੈਗਾ ਸੀ ਉਹ ਛੋਟ, ਮੈਂ ਦੇਖਿਆ ਕਿਤੇ ਪਹਿਲਾਂ, ਪਤਾ ਨਹੀਂ।
ਕੋਈ ਹੋਊ ਰਿਸ਼ਤੇਦਾਰੀ।
ਗਗਨ ਦੇ ਦੋਸਤ ਆ ਗਏ ਸੀ।
ਅੱਛਾ, ਹੈਂ
ਦੇ ਦੇ ਉਹ ਨਹੀਂ।
ਲਓ ਜੀ, ਅੱਜ ਦਿਨ ਹੋ ਗਿਆ ਮੰਗਲਵਾਰ ਦਾ। ਇਹ ਪਿਛਲੀ ਕਲਿੱਪ ਨਾ ਮੈਂ ਕੱਲ ਬਣਾਈ ਸੀਗੀ ਸੋਮਵਾਰ ਨੂੰ, ਮੁੜ ਕੇ ਕੋਈ ਕਲਿੱਪ ਨਹੀਂ ਬਣੀ। ਬਸ ਮੇਰੇ ਦਰਦ ਜਿਹਾ ਨਾ ਪਹਿਲਾਂ ਥੋੜਾ ਥੋੜਾ ਹੁੰਦਾ ਸੀ, ਫਿਰ ਪਿਛਲੇ ਜੇ ਪਹਿਰ ਨਾ ਜ਼ਿਆਦਾ ਹੋਣ ਲੱਗ ਗਿਆ। ਪਹਿਲਾਂ ਦੋ ਦਿਨਾਂ ਤੋਂ ਥੋੜਾ ਥੋੜਾ ਹੋ ਹੀ ਜਾਂਦਾ ਸੀ ਵੀ ਬਸ ਐ ਘੋਲ ਜੀ ਕਰੀ ਰੱਖੀ ਵੀ ਚੱਲ ਹਟ ਜੂਗਾ। ਫਿਰ ਉਸ ਤੋਂ ਬਾਅਦ ਮੈਂ ਆਖਿਆ ਵੀ ਰਾਤ ਨੂੰ ਔਖਾ ਹੋ ਜੂਗਾ, ਪਹਿਲਾਂ ਵੀ ਮੇਰੇ ਹੋਣ ਲੱਗ ਜਾਂਦਾ ਇਹ। ਪਿਛਲੇ ਸਾਲ ਹੋਇਆ ਸੀਗਾ, ਪਿਛਲੇ ਸਾਲ ਦਵਾਈਆਂ ਨਾਲ ਅਲਟਰਾ ਅਲਟਰਾਸਾਊਂਡ ਕਰਾ ਲਈ, ਠੀਕ ਹੋ ਗਿਆ ਸੀਗਾ। ਤੇ ਫਿਰ ਅਸੀਂ ਦਵਾਈ ਲੈਣ ਵਗ ਗਏ, ਦਿਖਾਉਣ ਵਗ ਗਏ ਸੀਗੇ, ਮੁੜ ਕੇ ਕੋਈ ਕਲਿੱਪ ਬਣਾਈ ਨਹੀਂ। ਬਸ ਉੱਥੋਂ ਆਉਂਦਿਆਂ ਨੂੰ ਵੀ ਕਵੇਲਾ ਹੋ ਗਿਆ। ਇਹ ਅਗਲਾ ਅਗਲੇ ਦਿਨ ਦੀ ਵੀਡੀਓ ਹੈਗੀ। ਅੱਜ ਦਿਨ ਹੈਗਾ ਮੰਗਲਵਾਰ। ਮੈਂ ਘਿਓ ਗਰਮ ਕਰਦੀ ਸੀ ਹੁਣ, ਪਰਸੋਂ ਦਾ ਘਿਓ ਬਣਾ ਕੇ ਹੀ ਰੱਖਿਆ ਪਿਆ, ਬਸ ਉਹਦੇ ਚਿੱਤ ਜਾਰੀ ਠੀਕ ਸੀਗਾ। ਕੱਲ੍ਹ ਨਹੀਂ ਤਾਂ ਗਰਮ ਕਰਿਆ ਗਿਆ, ਪੈ ਗਈ ਜਦੋਂ ਮੇਰੇ ਠੀਕ ਨਹੀਂ ਸੀ ਮੈਂ। ਬਸ ਉਹ ਤੋਂ ਬਾਅਦ ਪਿਛਲੇ ਪੈਰ ਫਿਰ ਦਵਾਈ ਲੈਣ ਵਗ ਗਏ। ਹੁਣ ਟਾਈਮ ਹੋ ਗਿਆ, ਟਾਈਮ ਵੀ ਨਹੀਂ ਦੇਖਿਆ ਮੈਂ ਤਾਂ, ਸਾਢੇ ਨੌ ਦਾ ਟਾਈਮ ਹੋ ਗਿਆ। ਹੋਰ ਕੰਮ ਸਾਰੇ ਨਿਬੜ ਗਏ, ਪੋਚੇ ਪਾਚੇ ਹਰਮਨ ਨੇ ਲਾਤੇ। ਟੂਟੀ ਆਊਗੀ ਅਜੇ, ਮੱਝਾਂ ਨਵਾਉਣੀਆਂ ਨੇ। ਮੱਝਾਂ ਨੂੰ ਵੀ ਤਿੰਨ ਦਿਨ ਹੋ ਗਏ ਨਵਾਈਆਂ ਨਹੀਂ ਹੈਗੀਆਂ। ਉਧਰ ਡੈਡੀ ਦੇ ਪੈਰ ਤੇ ਸੱਟ ਵੱਜ ਰਹੀ ਆ, ਉਹ ਡਰਦਾ ਮੈਸਾਂ ਨਵਾਉਣ ਤੋਂ, ਉਹਦਾ ਪੈਰ ਗਿੱਲਾ ਹੋ ਜਾਂਦਾ ਫਿਰ। ਬਸ ਮੈਂ ਨਹੀਂ ਠੀਕ ਸੀ ਦੋ ਦਿਨਾਂ ਦੀ। ਅੱਜ ਤਾਂ ਮੈਂ ਮੱਝਾਂ ਨਵਾਉਂਗੀ ਔਖੀ ਸੌਖੀ ਜਿਹੀ, ਟੂਟੀ ਆ ਗਈ। ਮੈਂ ਕਿਹਾ ਚੱਲ ਹਜੇ ਆਈ ਨਹੀਂ, ਮੈਂ ਗਰਮ ਕਰ ਦਿਆਂ ਘਿਓ। ਬਾਗੀ ਹਰਮਨ, ਮੈਂ ਰਸੋਈ 'ਚ ਖੜੀ ਆ, ਮੈਨੂੰ ਦੱਸ ਕੇ ਜਾਈਂ, ਗੇਟ ਡਾਉਂਗੀ ਮੈਂ ਬਾਹਰ ਬਾਹਰ ਡਾਊਂ। ਮੈਂ ਕਿਹਾ ਮੈਂ ਗਾਈ ਜੀ ਆ ਵੜਦੀ ਆ ਉਹਦੀ। ਆਈ ਕਹਿਣੀ ਆ, ਮੈਂ ਕਿਹਾ ਮੈਂ ਡਾਉਣੀ ਆ। ਇਹਨੇ ਕਿਹਾ ਮੈਨੂੰ ਕਹਿੰਦੀ ਆ ਡਾਉਣ ਨੂੰ ਵੀ ਉੱਤਰ ਕੇ ਡਾਈ। ਲਓ ਜੀ, ਘਿਓ ਬਣਾ ਲਾ ਮੈਂ, ਫਿਰ ਦੇਖਦੇ ਆ ਕੋਈ ਹੋਰ ਕੰਮ ਧੰਦਾ, ਫਿਰ ਹੋਰ ਫਿਰ ਬਣਾਵਾਂਗੇ ਵੀਡੀਓ। ਹਜੇ ਦਵਾਈ ਵੀ ਲੈਣੀ, ਅੱਧਾ ਘੰਟਾ ਹੋ ਗਿਆ ਰੋਟੀ ਖਾਧੀ ਨੂੰ। ਕੰਮ ਤਾਂ ਪਹਿਲੀ ਨਹੀਂ ਲੋਟ ਆਉਂਦੇ ਸੀ, ਦਿਨ ਛੋਟੇ ਨੇ, ਇੱਕ ਆਪਦੀ ਸਿਹਤ ਨਹੀਂ ਠੀਕ ਹੈਗੀ ਹੁਣ।
ਖੜ ਕੇ ਤਾਂ ਘਿਓ ਬਣਾਉਣਾ ਵੀ ਔਖਾ ਹੈਗਾ, ਐਂ ਜੇ ਲੱਗੀ ਜਾਂਦਾ ਵੀ ਕਿੰਨਾ ਟਾਈਮ ਹੋ ਗਿਆ, ਲੱਤਾਂ ਦੁਖਣ ਲੱਗ ਗਈਆਂ ਰਸੋਈ 'ਚ ਖੜੀ ਦੀਆਂ। ਇਹ ਵੀ ਹੌਲੀ ਹੌਲੀ ਬਣਦਾ ਗਾ। ਚੁੱਲ੍ਹੇ 'ਤੇ ਸਲਾਹ ਸੀ ਰੋਟੀ ਤਾਂ ਮੈਂ ਚੁੱਲ੍ਹੇ 'ਤੇ ਹੀ ਬਣਾਈ ਸੀਗੀ ਅੱਜ, ਵੀ ਧਰੂੰਗੀ ਮਗਰੋਂ। ਬਸ ਉਦੋਂ ਐਂ ਜੇ ਹੋ ਗਿਆ ਵੀ ਰੋਟੀ ਖਾ ਲਾਂ ਚੱਲ, ਫਿਰ ਗੋਲੀਆਂ ਲੈਣੀਆਂ ਹੋਣਗੀਆਂ, ਫਿਰ ਨੀ ਅੱਗ ਜੀ ਬੁਝ ਗਈ। ਰੋਟੀ ਫਿਰ ਠੰਡੀ ਹੋ ਜਾਂਦੀ ਜੇ ਬਣਾ ਕੇ ਰੱਖ ਦਿੰਦੇ ਹਾਂ। ਮੈਂ ਕਿਹਾ ਚੱਲ ਪਹਿਲਾਂ ਰੋਟੀ ਖਾ ਲਾਂ, ਫੇਰ ਹੀ ਬਣਾਉ ਦੇਖੂੰਗੀ। ਹੁਣ ਤਾਂ ਟਾਈਮ ਤਾਂ ਥੋੜ੍ਹਾ ਹੀ ਲੱਗੂਗਾ ਛੱਡਣ ਵਾਲਾ ਬਸ ਘਿਓ ਤਾਂ ਹੁਣ। ਇੱਕ ਟੂਟੀ ਆ ਗਈ ਆਪਣੇ, ਅੱਜ ਇਨਵੈਟਰ ਖਰਾਬ ਹੋਇਆ ਪਿਆ, ਦੋ ਦਿਨ ਹੋ ਗਏ। ਉਹ ਬਿਜਲੀ ਵਾਲਾ ਭਾਈ ਪਹਿਲਾਂ ਵਿਆਹ 'ਚ ਸੀਗਾ, ਤਾਂ ਕਰਕੇ ਨਹੀਂ ਉਹਨੂੰ ਕਿਹਾ। ਉਹਨੂੰ ਸਜਾਵਟ ਸਜੂਵਟ ਕਰੀ ਸੀ ਮੈਨੂੰ ਲੱਗਦਾ ਉਹਨਾਂ ਦੇ, ਕੱਲ੍ਹ ਬਰਾਤ ਵਗ ਗਿਆ ਉਹ। ਆਪਣਾ ਜੋਤ ਵੀ ਬਰਾਤ ਉਸੇ ਬਰਾਤ 'ਚ ਜੋਤ ਗਿਆ ਸੀਗਾ ਅਤੇ ਅੱਜ ਬੁਲਾਇਆ ਸੀ ਉਹਨੂੰ। ਉਹ ਕਹਿੰਦਾ ਫਿਰ ਲਾਈਟ ਤੋਂ ਬਿਨਾਂ ਤਾਂ ਇਨਵੈਟਰ ਦਾ ਵੀ ਨਹੀਂ ਪਤਾ ਲੱਗਦਾ, ਲਾਈਟ ਆਈ ਤੇ ਆਊਂਗਾ ਮੈਂ। ਪਤਾ ਨਹੀਂ ਕੀ ਹੋ ਗਿਆ ਉਹਨੂੰ, ਲਾਈਟ ਗਈ ਤੋਂ ਨਾ ਇਨਵੈਟਰ ਚੱਲਦਾ ਨਹੀਂ, ਬਸ ਵੀ ਡਾਊਨ ਹੀ ਦਿਖਾਈ ਦੇਣ ਲੱਗ ਜਾਂਦਾ, ਨਾ ਕੋਈ ਚੀਜ਼ ਚੱਲੇ। ਜਿਵੇਂ ਇਨਵੈਟਰ ਜਿਹੜੀ ਚੀਜ਼ ਚੱਲਦੀ ਸੀ ਪਹਿਲਾਂ ਆਪਣੇ, ਜਿਹੜੇ ਬੋਰਡ ਚੱਲਦੇ ਸੀਗੇ ਪਹਿਲਾਂ, ਜਦੋਂ ਲਾਈਟ ਵਗ ਜਾਂਦੀ ਸੀ ਨਾ ਆਪਾਂ ਉਹ ਕਰ ਲੈਂਦੇ ਸੀ ਵੀ ਇਨਵੈਟਰ 'ਤੇ ਚੱਲਦਾ ਸੀ ਆਪਣਾ ਉਹ ਪਲੱਗ ਟੂਲੂ ਪੰਪ ਵਾਲਾ, ਟੂਟੀ ਚੱਲ ਪੈਂਦੀ ਸੀਗੀ। ਹੁਣ ਅੱਜ ਪਾਣੀ ਵੀ ਨਹੀਂ ਭਰਿਆ ਜਾਣਾ ਹੈਗਾ, ਥੋੜ੍ਹਾ ਥੋੜ੍ਹਾ ਪਾਣੀ ਆਈ ਜਾਂਦਾ ਬਸ। ਲਾਈਟ ਬਹੁਤ ਕੱਟਣ ਲੱਗ ਗਏ ਹੁਣ, ਪਤਾ ਨਹੀਂ ਕੀ ਹੋ ਗਿਆ, ਬਾਹਲੀ ਕੱਟਦੇ ਨੇ। ਸਾਰਾ ਦਿਨ ਹੀ ਨਹੀਂ ਆਈ ਹੈਗੀ, ਸ਼ਾਮ ਨੂੰ ਆਈ। ਮੈਨੂੰ ਲੱਗਦਾ ਅੱਜ ਵੀ ਨਾ ਸ਼ਾਮ ਨੂੰ ਆਵੇ। ਉਹ ਵਿੱਚ ਦੀ ਆ ਗਈ ਸੀ ਅੱਜ ਦਸ ਕੁ ਮਿੰਟ, ਫੇਰ ਕੱਟਤੀ। ਕੱਪੜੇ ਪਾਏ ਸੀ ਮਸ਼ੀਨ 'ਚ, ਦੋ ਦਿਨਾਂ ਦੇ ਕੱਪੜੇ ਸੀ, ਉਹ ਵੀ ਇੱਕ ਵਾਰੀ ਧੋ ਕੇ ਕੱਢੇ ਨੇ ਬਸ, ਬਾਕੀ ਪਏ ਨੇਗੇ। ਜਦੋਂ ਐ ਕੱਪੜੇ ਵਿਚਾਲੇ ਜਿਹੇ ਰਹਿ ਜਾਣ ਨਾ, ਉਦੋਂ ਬਾਹਲਾ ਗੁੱਸਾ ਆਉਂਦਾ ਲਾਈਟ ਵਾਲਿਆਂ 'ਤੇ। ਲਓ ਜੀ, ਘਿਓ ਬਣਾ ਕੇ ਮੈਂ ਟੋਪੀਆ ਮਾਂਜ ਕੇ ਉਹੀ ਫਿਰ ਮੈਂ ਬਣਾਈ ਹੈਗੀ ਚਾਹ। ਕੱਪੜੇ ਆਪਣੇ ਰਹਿ ਗਏ ਉੱਥੇ ਹੀ, ਬਹੁਤ ਪਏ ਧੋਣ ਵਾਲੇ, ਦੇਖੀ ਜਾਊ ਜਦੋਂ ਲਾਈਟ ਆਊਗੀ ਫਿਰ ਹੀ ਧੋਵਾਂਗੇ। ਨਾ ਪਾਣੀ ਆਇਆ ਨਾ ਲਾਈਟ। ਤੇ ਮੈਂ ਚਾਹ ਬਣਾਈ ਹੈਗੀ, ਮੈਂ ਚਾਹ ਪੀ ਕੇ ਪੱਥ ਕੇ ਆਉਂਗੀ ਗੋਹਾ। ਸਰੀਰ ਨਾ ਆਹ ਚੁਸਤ ਜਿਹਾ ਹੋ ਜਾਂਦਾ ਇੱਕ ਵਾਰੀ ਚਾਹ ਪੀ ਕੇ, ਰੋਟੀ ਦੀ ਨੇਸਤੀ ਜਿਹੀ ਹੋਈ ਪਈ ਹੁੰਦੀ ਹੈਗੀ। ਅੱਜ ਪਾਉਣਾ ਚਾਹ।
ਤੇ ਆਪਣੇ ਕੋਠੇ ਤੇ ਖਿੜੇ ਪਏ ਨੇ ਟਿੰਡੇ, ਉਹ ਪਾਪਾ ਟਿੰਡੇ ਕੱਢਦਾ ਹੈਗਾ। ਗਿਆ ਤਾਂ ਉਹ ਆਇਆ ਤਾਂ ਚੁਗਣ ਸੀਗਾ ਪੱਲੀ ਲੈ ਕੇ, ਵੀ ਪੱਲੀ 'ਚ ਪਾ ਲੂੰਗਾ, ਮੇਰਾ ਤਾਂ ਕੱਢਣ ਲੱਗ ਲੱਗ ਗਿਆ ਬੈਠ ਕੇ। ਉਹਨੂੰ ਚਾਹ ਦੇ ਆਉਂਦੇ ਆਪਾਂ, ਨਾਲੇ ਆਪ ਪੀ ਲਾਂਗੇ। ਨਾਲੇ ਰੱਖ ਦਿਆਂਗੇ, ਖੇਤੋਂ ਆ ਕੇ ਪੀ ਲੈਣਗੇ। ਫੜਾ ਕੇ ਪਾਪੇ ਨੂੰ ਚਾਹ ਕੋਠੇ ਤੇ। ਲੈ ਪਾ ਚਾਹ, ਟਿੰਡੇ ਚੁਗਦੇ ਨੇ ਪੈਰਾਂ 'ਚ। ਲਓ ਜੀ, ਪਾਪੇ ਨੂੰ ਕੋਠੇ ਤੇ ਚਾਹ ਫੜਾਉਣ ਤੋਂ ਬਾਅਦ ਇੱਥੇ ਮੈਂ ਪਾ ਲਈ ਸੀਗੀ ਆਪਦੀ ਚਾਹ। ਪੀ ਕੇ ਫਿਰ ਮੈਂ ਜਾਣਾ ਸੀਗਾ ਗੋਹਾ ਪੱਥਣ ਬਾੜੇ 'ਚ। ਤੇ ਕੱਪੜੇ ਮੇਰੇ ਰਹਿ ਗਏ ਸੀਗੇ ਵਿਚਾਲੇ, ਅੱਜ ਹੈਗੇ ਵੀ ਜ਼ਿਆਦੇ ਸੀ ਤੇ ਰਹਿ ਵੀ ਗਏ, ਥੋੜ੍ਹੀ ਧੋਤੇ ਗਏ। ਨਾ ਅੱਜ ਲਾਈਟ ਹੈ, ਲਾਈਟ ਸੀਗੀ ਨਾ ਪਾਣੀ, ਲਾਈਟ ਤੋਂ ਬਿਨਾਂ ਪਾਣੀ ਨਹੀਂ ਆਇਆ। ਲਾਈਟ ਤੇ ਪਾਣੀ ਨਾਲ ਹੀ ਹੈ ਸਾਰਾ ਕੁਛ, ਲਾਈਟ ਤੇ ਪਾਣੀ ਤੋਂ ਬਿਨਾਂ ਤਾਂ ਕੁਛ ਵੀ ਨਹੀਂ ਹੈਗਾ। ਲਾਈਟ ਤੇ ਪਾਣੀ ਨਾਲ ਹੀ ਜਿਉਂਦੇ ਆਪਾਂ। ਤੇ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਚੰਗੀ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।